ਸਾਨੂੰ ਤੁਸੀਂ ਸੂਟਾਂ ਦੇ ਆਰਡਰ ਕਰੋ, ਜਿਵੇਂ ਪੇਂਟ ਵਾਲੇ, ਕਢਾਈ ਵਾਲੇ, ਕੋਈ ਵੀ ਡਿਜ਼ਾਈਨ ਪਵਾਉਣਾ ਹੋਵੇ ਤੁਸੀਂ ਉਹ ਵੀ ਡਿਜ਼ਾਈਨ ਦਾ ਤਿਆਰ ਕਰਵਾ ਸਕਦੇ ਹੋ। ਪੇਂਟ 'ਚ ਵੀ ਤੁਸੀਂ ਕੋਈ ਡਿਜ਼ਾਈਨ ਪਵਾਉਣਾ ਹੋਵੇ, ਉਹ ਵੀ ਕਿਸੇ ਵੀ ਕਲਰ 'ਚ, ਕਿਸੇ ਵੀ ਕੱਪੜੇ ਦੇ ਵਿੱਚ ਸਾਥੋਂ ਤਿਆਰ ਕਰਾ ਸਕਦੇ ਹੋ। ਇੱਕ ਨੰਬਰ ਕੰਮ ਕਰਕੇ ਦੇਵਾਂਗੇ, ਵਧੀਆ ਸਫਾਈ ਵਾਲਾ ਕੰਮ ਕਰਾਂਗੇ ਅਤੇ ਕੋਈ ਉਲਾਂਭੇ ਵਾਲੀ ਗੱਲ ਨਹੀਂ ਹੋਊਗੀ। ਵਧੀਆ ਕੰਮ ਕਰਕੇ ਦੇਵਾਂਗੇ, ਇੱਕ ਨੰਬਰ, ਤੁਸੀਂ ਵੇਖ ਸਕਦੇ ਹੋ। ਅਤੇ ਪੇਂਟ ਦਾ ਵੀ ਅਸੀਂ ਵਧੀਆ ਕੰਮ ਕਰਕੇ ਦੇਵਾਂਗੇ। ਅਤੇ ਹੋਰ ਸਾਥੋਂ ਸਕੀਵੀ, ਬਲੌਜ, ਜੈਕਟ, ਜੂੜੇ ਵਾਲੀਆਂ ਟੋਪੀਆਂ ਤਿਆਰ ਕਰਵਾਉਣੀਆਂ, ਉਹ ਵੀ ਕਰਵਾ ਸਕਦੇ ਹੋ, ਸਾਨੂੰ ਔਡਰ ਦੇ ਸਕਦੇ ਹੋ। ਅਤੇ ਸਾਨੂੰ ਜਲਦੀ ਤੋਂ ਜਲਦੀ ਔਡਰ ਦਿਓ ਸੂਟਾਂ ਦੇ ਅਤੇ ਸਕੀਵੀ ਜੈਕਟਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਮਸ਼ੀਨ ਵਰਕ ਦਾ ਸੂਟ ਵਿਖਾਉਂਦੇ ਹਾਂ, ਦੇਖੋ ਜਿਹੜਾ ਅਸੀਂ ਤਿਆਰ ਕੀਤਾ। ਅਤੇ ਤੁਸੀਂ ਕਰਵਾਉਣਾ, ਤੁਸੀਂ ਵੀ ਕਰਵਾ ਸਕਦੇ ਹੋ ਸਾਥੋਂ ਅਤੇ ਸਾਨੂੰ ਔਡਰ ਦੇ ਸਕਦੇ ਹੋ। ਇਹ 'ਚ ਅਸੀਂ ਚਾਰ ਕਲਰ ਪਾਏ, ਹਰਾ, ਗੁਲਾਬੀ, ਸਰਦਈ ਅਤੇ ਰੈੱਡ, ਅਤੇ ਪੰਜਵਾਂ ਇਹ ਪਾਇਆ, ਇਹਦੇ ਸੂਟ ਦੇ ਨਾਲ ਮਿਲਦਾ ਹੀ ਦੇਖੋ। ਅਤੇ ਬਹੁਤ ਹੀ ਘੱਟ ਰੇਟ 'ਚ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਸੂਟ ਅਤੇ ਵਧੀਆ ਕੰਮ ਹੋਊਗਾ। ਅਤੇ ਇੱਕ ਤਾਂ ਇਹ ਤਿਆਰ ਕੀਤਾ ਆਪਾਂ ਸੂਟ, ਇੱਕ ਤੁਹਾਨੂੰ ਹੋਰ ਵਿਖਾਉਂਦੇ ਹਾਂ ਅਸੀਂ ਸੂਟ, ਉਹ ਅਸੀਂ ਕੀਤਾ ਕੱਟ ਵਰਕ ਦਾ। ਦੂਜਾ ਸੂਟ ਕੱਟ ਵਰਕ ਦਾ ਕੀਤਾ ਅਤੇ ਇਹ ਅਸੀਂ ਇਹਦਾ ਕਢਾਈ ਕੀਤੀ ਹੈ। ਅਤੇ ਇੱਕ ਤੀਜਾ ਹੋਰ ਅਸੀਂ ਤੁਹਾਨੂੰ ਫਿਰ ਦਿਖਾਵਾਂਗੇ ਅੱਗੇ। ਦੇਖੋ ਜੀ, ਇਹ ਕੱਟ ਵਰਕ ਕੀਤਾ ਹੋਇਆ ਘੇਰੇ ਘੇਰੇ 'ਤੇ ਅਤੇ ਚਾਕਾਂ 'ਤੇ ਇੱਧਰ ਅਤੇ ਇੱਧਰ ਵੀ ਚਾਕਾਂ 'ਤੇ ਕਰਿਆ। ਦੇਖੋ, ਇਹ ਅਸੀਂ ਘੇਰੇ 'ਤੇ ਚਾਕਾਂ 'ਤੇ ਕੱਟ ਵਰਕ ਕਰਿਆ ਹੋਇਆ। ਇਹ ਹਰਾ ਕਲਰ ਹੈ, ਹਰੇ ਕਲਰ ਦਾ ਹੀ ਅਸੀਂ ਰੀਲ ਲਾ ਕੇ ਕਰਿਆ ਹੋਇਆ ਇਹ। ਅਤੇ ਅਸੀਂ ਸੂਟ 'ਤੇ ਕਰਿਆ। ਅਤੇ ਤੀਜਾ ਸੂਟ ਅਸੀਂ ਤੁਹਾਨੂੰ ਅੱਗੇ ਦਿਖਾਵਾਂਗੇ, ਉਹ ਸਾਡਾ ਮਸ਼ੀਨ 'ਤੇ ਲੱਗਿਆ ਪਿਆ। ਠੀਕ ਹੈ ਜੀ। ਅਤੇ ਜੇ ਤੁਸੀਂ ਕਰਵਾਉਣਾ ਹੋਵੇ ਸਾਨੂੰ ਔਡਰ ਕਰ ਸਕਦੇ ਹੋ, ਵਧੀਆ ਕੰਮ ਕਰਕੇ ਦੇਵਾਂਗੇ ਅਸੀਂ। ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਵੀ ਕੰਮ ਸਹੀ ਵਧੀਆ, ਜਿਹੜੇ ਕੱਪੜੇ 'ਤੇ ਆਖੋਗੇ ਉਸੇ ਕੱਪੜੇ 'ਤੇ ਅਸੀਂ ਕਢਾਈ ਕਰਕੇ ਦੇਵਾਂਗੇ। ਇਹ ਕੰਪਿਊਟਰ ਵਾਲੀ ਮਸ਼ੀਨ ਦਾ ਨਹੀਂ, ਇਹ ਦੂਜੀ ਮਸ਼ੀਨ ਦਾ ਕਢਾਈ ਕੀਤੀ ਹੋਈ ਹੱਥਾਂ ਨਾਲ ਮਸ਼ੀਨ 'ਤੇ। ਠੀਕ ਹੈ ਜੀ। ਚਲੋ ਅਸੀਂ ਤੁਹਾਨੂੰ ਉਹ ਸੂਟ ਦਿਖਾਉਂਦੇ ਹਾਂ ਫਿਰ, ਜਿਹੜਾ ਅਸੀਂ ਮਸ਼ੀਨ 'ਤੇ ਲੱਗਿਆ ਹੋਇਆ। ਲਓ ਜੀ, ਆਪਾਂ ਦੂਜਾ ਸੂਟ ਤਿਆਰ ਕਰ ਲਿਆ। ਦੇਖੋ, ਇਹ 'ਤੇ ਇੱਕ ਫੁੱਲ ਪਾਇਆ ਆਪਾਂ ਅਤੇ ਆਪਣੇ ਲੈਸ ਲੱਗੀ ਹੋਈ ਹੈ ਦੇਖੋ।
ਤੇ ਇਹ ਆਪਾਂ ਫੁੱਲ ਪਾਇਆ ਕਢਾਈ ਨਾਲ, ਮਸ਼ੀਨ ਨਾਲ, ਮਸ਼ੀਨ ਵਰਕ ਕੀਤਾ। ਤੇ ਆਹ ਆਪਣੇ ਲੈਸ ਉਤਾਂਹ ਨੂੰ ਜਾਂਦੇ ਆ ਦੋ ਪੈਨਲ, ਤੇ ਥੱਲੇ ਵੀ ਆਪਾਂ ਇਸ ਤਰ੍ਹਾਂ, ਇਹ ਵੀ ਅਸੀਂ ਆਪ ਹੀ ਡਿਜ਼ਾਈਨ ਬਣਾਇਆ। ਤੇ ਇਹ ਵੀ ਡਿਜ਼ਾਈਨ ਅਸੀਂ ਬਣਾਇਆ ਤੇ ਹੁਣ ਅਸੀਂ ਇਹਦੇ ਕਢਾਈ ਕਰ ਲਈ ਹੈ ਤੇ ਇੱਕ ਫੁੱਲ ਪਾਇਆ ਦੇਖੋ ਥੱਲੇ ਘੇਰੇ ਤੇ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਕਰਵਾਉਣੇ ਹੋਣ, ਤਿਆਰ ਕਰਵਾ ਸਕਦੇ ਹੋ। ਜੇ ਕੋਈ ਵੀ ਡਿਜ਼ਾਈਨ ਦੇ ਆਪ ਤੁਸੀਂ ਡਿਜ਼ਾਈਨ ਭੇਜ ਕੇ ਵੀ ਸਾਥੋਂ ਸੂਟ ਕਰਾ ਸਕਦੇ ਹੋ ਕਿਸੇ ਵੀ ਕੱਪੜੇ ਵਿੱਚ, ਤੇ ਅਸੀਂ ਘੱਟ ਰੇਟ 'ਚ ਤਿਆਰ ਕਰਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।